ਲੋਕ ਸਭਾ ਦੀਆਂ ਚੋਣਾਂ ਹਰ ਰੋਜ਼ ਇੱਕ ਨਵਾਂ ਹੀ ਮੋੜ ਲੈ ਰਹੀਆਂ ਨੇ। ਜਿੱਥੇ ਸਾਰੀ ਪਾਰਟੀਆਂ ਆਪਣੇ ਆਪ ਨੂੰ ਮਜ਼ਬੂਤ ਕਰਨ 'ਚ ਲੱਗੀਆਂ ਹੋਈਆਂ ਨੇ, ਉੱਥੇ ਹੀ ਕੁਝ ਲੀਡਰਾਂ 'ਚ ਆਪਣੀਆਂ ਨਾਰਾਜ਼ਗੀਆਂ ਨੂੰ ਲੈ ਕੇ ਪਾਰਟੀ ਬਦਲਣ ਦੀ ਹੋੜ ਲੱਗੀ ਹੋਈ ਹੈ। ਬੀਤੇ ਦਿਨੀ ਖਬਰ ਆਈ ਸੀ ਕਿ ਕਾਂਗਰਸ ਪਾਰਟੀ ਦੇ ਜਗਮੀਤ ਸਿੰਘ ਬਰਾੜ ਨੇ ਟਵੀਟ ਦੇ ਜ਼ਰੀਏ ਕਾਂਗਰਸ ਨੂੰ ਛੱਡ ਅਕਾਲੀ-ਦਲ ਦਾ ਹੱਥ ਫੜ ਲਿਆ ਹੈ। ਆਖਿਰਕਾਰ ਜਗਮੀਤ ਸਿੰਘ ਬਰਾੜ ਅਕਾਲੀ-ਦਲ 'ਚ ਸ਼ਾਮਿਲ ਹੋ ਹੀ ਗਏ। ਅਕਾਲੀ-ਦਲ ਦੇ ਪ੍ਰਕਾਸ਼ ਸਿੰਘ ਬਾਦਲ, ਹਰਸਿਮਰਤ ਬਾਦਲ, ਸੁਖਬੀਰ ਬਾਦਲ ਅਤੇ ਵਿਕਰਮ ਮਜੀਠੀਆ ਨੇ ਮੁਕਤਸਰ 'ਚ ਜਗਮੀਤ ਦੇ ਘਰ ਪਹੁੰਚ ਕੇ ਉਹਨਾਂ ਨੂੰ ਪਾਰਟੀ 'ਚ ਸ਼ਾਮਿਲ ਕੀਤਾ। ਇਸ ਮੌਕੇ ਬੋਲਦਿਆਂ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਜਗਮੀਤ ਬਰਾੜ ਦੀ ਅਕਾਲੀ-ਦਲ 'ਚ ਵਾਪਸੀ ਅਕਾਲੀ-ਦਲ ਨੂੰ ਬਹੁਤ ਵੱਡੀ ਸ਼ਕਤੀ ਮਿਲੀ ਹੈ।
ਪੰਜਾਬ ਦੀ ਨਾਮਵਰ ਹਸਤੀ, ਪੰਜਾਬ ਦੇ ਸਭ ਤੋਂ ਵੱਡੇ ਬੁਲਾਰੇ, ਸਭ ਤੋਂ ਐਕਸਪੀਰੀਅੰਸ ਪੋਲੀਟੀਸ਼ੀਅਨ ਸਰਦਾਰ ਜਗਮੀਤ ਸਿੰਘ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ ਔਰ ਭਾਵੇਂ ਉਹਨੂੰ ਘਰ ਵਾਪਸੀ ਕਹਿ ਦਿਓ, ਭਾਵੇਂ ਸ਼ਾਮਲ ਹੋਏ, ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਸ਼ਕਤੀ ਮਿਲੇਗੀ। ਇਹਨਾਂ ਦਾ ਤਜਰਬਾ, ਇਹਨਾਂ ਦੀ ਸਿਆਸੀ ਸੂਝ-ਬੂਝ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਖਾਸ ਕਰ ਸੁਖਬੀਰ ਸਿੰਘ ਨੂੰ ਬਹੁਤ ਵੱਡਾ ਲਾਭ ਤੇ ਸਾਥ ਮਿਲੇਗਾ।
ਨਾਲ ਹੀ ਸੁਖਬੀਰ ਬਾਦਲ ਨੇ ਅਕਾਲੀ ਦਲ ਦਾ ਬਿੱਲਾ ਜਗਮੀਤ ਦੀ ਜੇਬ ਤੇ ਲਾ ਕੇ ਉਹਨਾਂ ਦਾ ਪਾਰਟੀ 'ਚ ਸਵਾਗਤ ਕੀਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਜਗਮੀਤ ਨੇ ਕਿਹਾ ਕਿ ਮੈਂ ਦਲਿਤ ਲੋਕਾਂ ਲਈ ਅੱਗੇ ਵਧ ਕੇ ਕੰਮ ਕਰਾਂਗਾ।
30% ਦਲਿਤ ਇੱਕ ਵਰਗ ਹੈ, ਉਹਨਾਂ ਦੀਆਂ ਆਸ਼ਾਵਾਂ ਤੇ ਉਹਨਾਂ ਦੇ ਸੁਪਨੇ, ਉਹਨਾਂ ਨੂੰ ਵੀ ਪੂਰਿਆਂ ਕਰਨ ਲਈ ਮੈਂ ਅਗਰਣੀ ਹੋ ਕੇ ਕੰਮ ਕਰਾਂਗਾ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।